ਹਾਂਜੀ ਸਰ, ਨ- ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਸਰਪ੍ਰਸਤ ਇਸ ਮੇਲੇ ਦੇ ਕੰਧਵਾਲਾ ਬੁੱਲੇ ਸ਼ਾਹ, ਜਿਹੜਾ ਇਤਿਹਾਸਿਕ ਮੇਲਾ ਲੱਗਦਾ ਹੈ ਹਰ ਸਾਲ ਕੰਧਵਾਲਾ ਹਾਜ਼ਰ ਖਾਂ ਦੇ ਵਿੱਚ, ਤੇ ਤੁਸੀਂ ਇਸ ਮੇਲੇ ਦੇ ਉੱਤੇ ਚਾਨਣਾ ਪਾਓ ਜੀ।
ਬੀਬੀ ਜੀ, ਗੱਲ ਇਹ ਆ ਵੀ ਮੈਂ ਸਭ ਤੋਂ ਪਹਿਲਾਂ ਜਿੰਨੇ ਵੀ ਸਰੋਤੇ ਸੁਣ ਰਹੇ ਆ ਜਾਂ ਆਸ-ਪਾਸ ਮੇਰੇ ਬੈਠੇ ਆ ਜਾਂ ਮੇਲੇ ਦੇ ਸ਼ਿਰਕਤ ਕਰ ਰਹੇ ਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਨਮਸਕਾਰ, ਸਲਾਮਾ ਅਲੈਕਮ, ਜਾਂ ਹੋਰ ਜੇ ਕਿਸੇ ਧਰਮ ਦੇ ਵੀ ਹੈਗੇ ਨੇ, ਵੱਡੇ ਛੋਟੇ ਸਭ ਇੱਕ ਬਰਾਬਰ, ਸਭ ਨੂੰ ਮੈਂ ਨਮਸਕਾਰ ਕਰਦਾ। ਇਹ ਮੇਲਾ ਇੱਥੇ ਕਿਉਂ ਲੱਗਣਾ ਸ਼ੁਰੂ ਹੋਇਆ, ਮੈਂ ਦੱਸਦਾ ਕਿ ਬਾਬਾ ਬੁੱਲੇ ਸ਼ਾਹ ਦਾ ਜਨਮ ਜਿਹੜਾ ਸੀ ਉਹ ਪਿੰਡ ਗਲਾਨੀਆਂ ਬਹਾਵਲਪੁਰ 'ਚ ਹੋਇਆ ਸੀ। ਬਹਾਵਲਪੁਰ ਦੇ ਸੱਜਣ ਵੀ ਉਜਾੜੇ ਤੋਂ ਮਗਰੋਂ ਜਦੋਂ ਦੇਸ਼ ਦੀ ਆਜ਼ਾਦੀ ਮਿਲੀ ਉੱਨੀ ਸੌ ਸੰਤਾਲੀ ਦੇ ਵਿੱਚ ਉਜੜ ਕੇ ਇਸ ਪਿੰਡ ਆ ਗਏ, ਜਿਹਨਾਂ ਨੂੰ ਇੱਥੇ ਅਲਾਟਮੈਂਟ ਹੋਈ। ਹੁਣ ਜਿਹੜੇ ਪਿੰਡ ਬਾਬਾ ਰਿਹਾ, ਉਹਦਾ ਜਿਹਨਾਂ ਦੇ ਪਿਤਾ ਮੁਹੰਮਦ ਦਰਵੇਸ਼ ਆਏ, ਉਹ ਇਸਲਾਮ ਦੀ ਜਿਹੜੀ ਆਪਣਾ ਕਰਦੇ ਸੀਗੇ, ਸਿੱਖਿਆ ਦਿੰਦੇ ਸੀ ਲੋਕਾਂ ਨੂੰ ਤੇ ਪ੍ਰਚਾਰ ਕਰਦੇ ਸੀ ਤਾਂ ਕਿ ਲੋਕ ਜਿਹੜੇ ਉਹ ਜਿਹੜੇ ਹੈਗਾ ਇਸਲਾਮ ਦੀ ਪੂਰੀ ਪਾਲਣਾ ਕਰਨ, ਠੀਕ ਹੈ ਨਾ ਜੀ। ਤੇ ਉਹਨਾਂ ਦੇ ਘਰ ਜਦੋਂ ਬਾਬਾ ਬੁੱਲੇ ਸ਼ਾਹ ਛੋਟਾ ਸੀ ਦੋ ਸਾਲ ਦਾ, ਪਿੰਡ ਪਾਂਡੋਕੇ ਭੱਟੀਆਂ ਆ ਗਏ। ਪਿੰਡ ਪਾਂਡੋਕੇ ਦਾ ਪੂਰਾ ਨਾਂ ਹੈਗਾ ਪਿੰਡ ਪਾਂਡੋਕੇ ਭੱਟੀਆਂ। ਉੱਥੇ ਭੰਡੀ ਭੱਟੀ ਸਰਦਾਰ ਜੀ ਹੁੰਦੇ, ਅਹ ਮੁਸਲਮਾਨ ਸਰਦਾਰ ਹੁੰਦੇ ਸੀ, ਜਿਹੜੇ ਜਾ ਕੇ ਬਾਬਾ ਜੀ ਨੂੰ ਲੈ ਕੇ ਆਏ। ਹੁਣ ਇਹ ਪਾਂਡੋਕੇ ਪਾਂਡੋਕੇ ਦੇ ਰੂਪ ਵਿੱਚ ਪ੍ਰਚਾਰ ਹੋ ਗਿਆ। ਉੱਥੇ ਬਾਬਾ ਜੀ ਨੇ ਆਪਦਾ ਸਕੂਲ ਖੋਲ੍ਹਿਆ, ਲੋਕਾਂ ਨੂੰ ਸਿੱਖਿਆ ਦੇਣੀ ਸ਼ੁਰੂ ਕੀਤੀ। ਬਾਬੇ ਬੁੱਲੇ ਸ਼ਾਹ ਨੂੰ ਉਹਨਾਂ ਨੇ ਕਸੂਰ, ਜੋ ਕਿਤਾਬਾਂ 'ਚ ਲਿਖਿਆ ਮੈਂ ਉਹ ਦੱਸ ਰਿਹਾ ਜੀ, ਉਹ ਕਸੂਰ ਉਹਨਾਂ ਨੇ ਵਿੱਦਿਆ, ਉੱਚ ਵਿੱਦਿਆ ਪ੍ਰਾਪਤ ਕੀਤੀ। ਉਹਨਾਂ ਨਾਲ ਵਾਰਿਸ ਸ਼ਾਹ ਨੇ ਵੀ ਵਿੱਦਿਆ ਪ੍ਰਾਪਤ ਕੀਤੀ। ਇਹ ਦੋਵੇਂ ਗੁਰ ਭਾਈ ਸੀ। ਜਦੋਂ ਬਾਬਾ ਜੀ ਪੂਰੇ ਹੋਏ ਤੇ ਉਹਨਾਂ ਦੀ ਜਾਤ ਸੀ ਸੱਜਦ, ਪਰ ਉਹਨਾਂ ਨੇ ਸਭ ਤੋਂ ਵਧੀਆ ਬੰਦਾ ਗੁਰੂ ਉਹਨਾਂ ਨੂੰ ਲੱਗਾ, ਜਿਹਦਾ ਨਾਂ ਸੁਣਿਆ, ਦੂਜਾ ਨਾਂ ਕੀ ਬਾਬਾ ਅਨਾਇਤ ਸ਼ਾਹ। ਬਾਬਾ ਅਨਾਇਤ ਸ਼ਾਹ ਅੱਗੇ ਨੇ ਬਾਬਾ ਅਨਾਇਤ ਸ਼ਾਹ ਉੱਥੇ ਜਿਹੜੇ ਸੀ ਉਹ ਉਹ ਬੁੱਲੇ ਉੱਥੇ ਰਹਿੰਦੇ ਲਾਹੌਰ। ਲਾਹੌਰ ਜਾ ਕੇ ਉਹਨਾਂ ਨੇ ਉਹਨਾਂ ਨੂੰ ਉਹਨਾਂ ਨੂੰ ਜਦੋਂ ਮਿਲੇ, ਮਿਲਣ ਤੋਂ ਪਹਿਲਾਂ ਦੋ ਕਹਾਵਤਾਂ ਕਿਤਾਬਾਂ ਵਿੱਚ ਦਰਜ ਨੇ। ਨੰਬਰ ਇੱਕ ਕਹਾਵਤ ਕਿ ਜਾਂਦਾ ਬਾਬੇ ਬੁੱਲ੍ਹਾ ਸ਼ਾਹ ਜਿਹੜਾ ਗੁਰੂ ਸੀ ਅਨਾਇਤ ਸ਼ਾਹ, ਉਹ ਗੰਢੇ ਲਾ ਰਿਹਾ ਸੀ, ਪਨੀਰੀ ਅੱਧਾ ਜਿਹੜੀ ਪਨੀਰੀ ਹੁੰਦੀ ਆ ਉਹ ਲੈ ਕੇ ਤੇ ਉਹ ਐਡਜਸਟ ਕਰ ਰਿਹਾ ਸੀ। ਤੇ ਬਾਬੇ ਬੁੱਲੇ ਸ਼ਾਹ ਨੂੰ ਵੇਖਿਆ, ਕਹਿੰਦੇ ਹਾਂ ਜਵਾਨਾ ਕਿਵੇਂ ਆਇਆ? ਇਹਨੇ ਕਿਹਾ ਜੀ ਮੈਂ ਰੱਬ ਨੂੰ ਪਾਉਣਾ ਕਿਵੇਂ ਪਾਈਦਾ। ਉਹ ਆਂਹਦਾ ਵੀ ਉਹਨੇ ਤੇਰਾ ਨਾਂ ਕੀ? ਕਹਿੰਦਾ ਅਬਦੁੱਲਾ ਸ਼ਾਹ। ਉਹਨਾਂ ਅਬਦੁੱਲਾ ਕੱਟ ਕੇ ਕਹਿ ਤਾ ਬੁੱਲੇ ਸ਼ਾਹ ਰੱਬ ਦਾ ਕੀ ਪਾਉਣਾ, ਇੱਧਰੋਂ ਪੱਟਣਾ ਇੱਧਰ ਲਾਉਣਾ। ਦੂਜੀ ਕਹਾਵਤ ਜੋ ਕਿਤਾਬਾਂ ਵਿੱਚ ਲਿਖੀ ਵੱਖ ਵੱਖ ਰਾਈਟਰਾਂ ਨੇ, ਉਹਨਾਂ ਲਿਖਿਆ ਵੀ ਇੱਕ ਅੰਬ ਥੱਲੇ ਗਏ ਤੇ ਅੰਬ ਨੂੰ ਅੰਬ ਲੱਗੇ ਹੋਏ ਸੀ, ਤੇ ਇਹਨਾਂ ਨੇ ਵੇਖਿਆ ਵੀ ਮੇਰੇ 'ਚ ਕਿੰਨੀ ਕੁ ਤਾਕਤ ਹੈ, ਵੀ ਇਹ ਵੀ ਰੱਬ ਦੇ ਬਹੁਤ ਵੱਡੇ ਭਗਤ ਸਨ ਬਾਬਾ ਬੁੱਲੇ ਸ਼ਾਹ। ਇਹਨਾਂ ਨੇ ਕਿਹਾ ਵੀ ਘੋੜੀ ਕੀਤੀ ਤੇ ਅੰਬ ਜਿਹੜੇ ਗਿਰ ਗਏ ਆ ਨਾ ਥੱਲੇ ਗਿਰਨ ਲੱਗ ਪਏ। ਉਧਰੋਂ ਬਾਬਾ ਅਨਾਇਤ ਸ਼ਾਹ ਚਲੇ ਗਏ। ਉਹਦੇ ਨੌਜਵਾਨਾਂ ਕੀ ਕਰਦਾ? ਇਹਨਾਂ ਕਿਹਾ ਕਿ ਅਨਾਇਤ ਸ਼ਾਹ ਨੇ ਆਪਦੀ ਸ਼ਕਤੀ ਵਿਖਾਈ ਤੇ ਉਹ ਜਿਹੜੇ ਫਲ ਸੀ ਉੱਤਰ ਜਾ ਕੇ ਫਿਰ ਲੱਗੇ। ਤੇ ਬਾਬਾ ਬੁੱਲੇ
ਅੱਛਾ ਅ, ਅ, ਡਿਪਟੀ ਸਾਹਿਬ, ਅਸੀਂ ਤੁਹਾਡੇ ਤੋਂ ਇੱਕ ਗੱਲ ਹੋਰ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਤਰਾਸਦੀ ਹੈ, ਤੇ ਇਹ ਅਸੀਂ ਤਾਂ ਕਹਿੰਦੇ ਹਾਂ ਕਿ ਇਹ ਮੇਲੇ ਜਿਹੜੇ ਹੈਗੇ ਆ ਠੀਕ ਹੈ, ਬਹੁਤ ਵਧੀਆ, ਉਹਨਾਂ ਨੂੰ ਨਮਨ ਹੈ, ਅਸੀਂ ਕਰਦੇ ਹਾਂ ਬਾਬਾ ਬੁੱਲੇ ਸ਼ਾਹ ਨੂੰ। ਤੇ ਤੁਸੀਂ ਇਹਨੂੰ ਕਿਸ ਤਰ੍ਹਾਂ ਲੈ ਰਹੇ ਹੋ ਜਿਹੜਾ ਇਹ ਮੇਲਾ ਲੱਗ ਰਿਹਾ ਹੈ ਤੇ ਇਹ ਇੰਨੀ ਤਰਾਸਦੀ ਹੈ ਪੰਜਾਬ ਦੇ ਵਿੱਚ, ਤੁਸੀਂ ਇਸ ਮੇਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕਹਿੰਦਾ ਵੀ ਸੰਨ ਸੰਤਾਲੀ ਨਾਲੋਂ ਵੀ ਤਾਂ ਉਹਦਾ ਅਜੇ ਤੱਕ ਟ੍ਰੈਜਡੀ ਹੋਈ ਸੀ। ਲੋਕੀ ਮਤਲਬ ਦਸ ਲੱਖ ਲੋਕ ਮਰੇ, ਇੱਕ ਲੱਖ ਤਰੀਮਤਾਂ ਦੀ ਜਿਹੜੀ ਇੱਜ਼ਤ ਸੀ ਉਹ ਖਰਾਬ ਕੀਤੀ ਗਈ, ਅਗਵਾ ਕੀਤੀਆਂ ਗਈਆਂ। ਉਹ ਇੱਕ ਵੱਖਰੀ ਦਰਦ ਭਾਰੀ ਕਹਾਣੀ ਹੈ ਜਿਹਦੇ ਬਾਰੇ ਮੈਂ ਲਿਖਿਆ ਸੀ, ਇੱਕ ਪਾਸੇ ਜਗਦੀਆਂ ਜੋਤਾਂ ਸੀ, ਦੂਜੇ ਪਾਸੇ ਲੱਖਾਂ ਮੌਤਾਂ ਸੀ। ਕੋਈ ਵਸ ਗਿਆ, ਕੋਈ ਉੱਜੜ ਗਿਆ, ਕੋਈ ਨਿੱਬੂ ਵਾਂਗੂ ਨੁੱਚੜ ਗਿਆ। ਔਰਤ ਦੀ ਛਾਤੀ ਤੇ ਚਾਕੂ ਨਾਲ ਲਿਖਦੇ ਮਿਹਣੇ ਸੀ, ਤਾਂ ਨੰਗਾ ਕੀਤਾ ਆਪਣੇ ਫਿਰ ਕੱਪੜੇ ਕਿਹਨੇ ਦੇਣੇ ਸੀ।
ਸਰ
ਬੱਚੇ ਬੁੱਢੇ ਬੱਚੇ ਬੁੱਢੇ ਧੀਆਂ ਭੈਣਾਂ ਨਹੀਂ ਬਖਸ਼ਿਆ ਮਾਵਾਂ ਨੂੰ, ਉਹੀ ਦੁਸ਼ਮਣ ਬਣ ਬੈਠੇ ਜੋ ਇਕੱਠੇ ਲੈਂਦੇ ਸਾਹਾਂ ਨੂੰ। ਮੈਂ ਆਪ ਲਿਖਿਆ ਜੀ। ਮੈਨੂੰ ਇੰਨਾ ਦੁੱਖ ਆ, ਮੈਂ ਇੰਨਾ ਹੀ ਦੱਸਾਂਗਾ ਕਿ ਜਦੋਂ ਹੜ੍ਹ ਪੀੜਤਾਂ ਦੇ ਵਾਸਤੇ ਮੈਂ ਮੂਵੀ ਮੂਵੀ 'ਤੇ ਵੇਖਣਾ ਜਾਂ ਨੈੱਟ 'ਤੇ ਦੇਖਦਾ ਜਾਂ ਮੈਂ YouTube ਦੇਖਦਾ ਜਾਂ ਮੈਂ ਹੋਰ ਕਿਸੇ ਪਾਸੇ ਦੇਖਦਾ, ਤੇ ਮੇਰੇ ਆਪਣੇ ਆਪ ਅੱਥਰੂ ਆ ਆਪ ਮੁਹਾਰੇ ਚੱਲ ਪੈਂਦੇ ਹਨ ਤੇ ਮੈਂ ਅੱਥਰੂ ਪੂੰਝਣ ਵਾਸਤੇ ਉਹਨਾਂ ਨੂੰ ਕੱਪੜਾ ਲੱਭਦਾ ਹਾਂ ਤੇ ਆਪਦੇ ਪਰਿਵਾਰ ਤੋਂ ਮੈਂ ਛੁਪ ਜਾਂਦਾ ਹਾਂ, ਲੂਪ ਬੰਦ ਕਰ ਲੈਂਦਾ। ਮੈਂ ਬਹੁਤ ਦੁਖੀ ਹਾਂ।
ਤੁਸੀਂ ਸਰ ਕੱਲ੍ਹ ਬਾਬਾ ਬੁੱਲੇ ਸ਼ਾਹ ਕਮੇਟੀ ਵੱਲੋਂ ਇੱਕ ਲੱਖ ਰੁਪਏ ਦੀ ਹੜ੍ਹ ਪੀੜਤਾਂ ਵਾਸਤੇ ਵੀ ਰਾਸ਼ੀ ਦੇਣ ਗਏ, ਠੀਕ ਹੈ ਜੀ। ਤੇ ਜਿਹੜੇ ਹੁਣ ਤੁਸੀਂ ਅੱਜ ਅਖਾੜਾ ਵੀ ਲਗਾ ਰਹੇ ਹੋ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ? ਜਾਂ ਕਲਾਕਾਰਾਂ ਨੂੰ ਤੁਸੀਂ ਇੱਥੇ ਸਟੇਜ ਤੇ ਅਸੀਂ ਤੁਹਾਨੂੰ ਸੁਣ ਰਹੇ ਸੀ, ਤੁਸੀਂ ਕਹਿ ਰਹੇ ਸੀਗੇ ਵੀ ਕੁਝ ਕਲਾਕਾਰਾਂ ਨੂੰ ਅਸੀਂ ਬੇਨਤੀ ਵੀ ਕੀਤੀ ਸੀਗੀ। ਤੁਹਾਡੀ ਸੋਚ ਬਹੁਤ ਵਧੀਆ ਹੈ ਕਿ ਤੁਸੀਂ ਉਹਨਾਂ ਨੂੰ ਕਿਹਾ ਵੀ ਕੁਛ ਨਾ ਕੁਛ ਹੜ੍ਹ ਪੀੜਤਾਂ ਵਾਸਤੇ ਕਰੋ। ਤੁਹਾਡੇ ਮਨ ਦੇ ਭਾਵ ਸੀਗੇ ਤੇ ਤੁਹਾਡੀ ਕਮੇਟੀ ਦੇ ਵੀ ਮਨਾਂ ਦੇ ਵਿੱਚ ਅਸੀਂ ਇਹੀ ਭਾਵ ਦੇਖਣ ਨੂੰ ਮਿਲਿਆ।
ਪਹਿਲੀ
ਤੁਸੀਂ ਉਹ ਉਹ ਕਲਾਕਾਰਾਂ ਬਾਰੇ ਦੱਸੋ ਵੀ ਕੀ ਕਾਰਨ ਸੀ?
ਪਹਿਲੀ ਗੱਲ ਇਹ ਹੈ ਵੀ ਜਿਹੜੀ ਮੈਂ ਹੁਣ ਤੁਹਾਨੂੰ ਦੱਸਣ ਲੱਗਾ ਸੱਚੀ, ਮੈਂ ਇਹਨਾਂ ਕਲਾਕਾਰਾਂ ਦਾ ਮੇਲੇ ਵਿੱਚ ਉਹਨੂੰ ਪਸੰਦ ਨਹੀਂ ਸੀ ਕਰਦਾ। ਮੈਂ ਚਾਹੁੰਦਾ ਸੀ ਧਰਮ ਦੇ ਅਨੁਸਾਰ ਹੀ ਜੋ ਅਸੀਂ ਕਰਨਾ ਕਰ ਲਈਏ, ਪਰ ਮੈਂ ਇਕੱਲਾ ਸੀ, ਮੇਰੇ ਪੇਸ਼ ਨਹੀਂ ਗਈ। ਇਸ ਕਰਕੇ ਮੈਂ ਇਹ ਇਹ ਮੇਲੇ ਮੇਲੇ ਦੇ ਬਾਰੇ ਕੁਛ ਨਹੀਂ ਕਿਹਾ ਵੀ ਸਾਨੂੰ ਕਰੋ ਜਾਂ ਨਾ ਕਰੋ। ਅਸੀਂ ਤਾਂ ਕੱਲ੍ਹ ਉਹ ਡੋਨੇਸ਼ਨ ਦੇਣ ਗਏ ਹਾਂ। ਬਾਕੀ ਸਾਡੇ ਸਰਪੰਚ ਸਾਹਿਬ ਹੋਣਾ, ਉਹਨਾਂ ਨੇ ਡੀ ਸੀ ਸਾਹਿਬ ਤੋਂ ਹੱਥ ਜੋੜ ਕੇ ਮਨਜ਼ੂਰੀ ਲਿਆਂਦੀ। ਉਹਨਾਂ ਕੋਲ ਦੱਸਿਆ ਹੋਊਗਾ ਵੀ ਸਾਡੀ ਮਜਬੂਰੀ ਆ, ਇਹ ਮੇਲਾ ਲਾਉਣਾ ਸਾਡੀ ਮਜਬੂਰੀ ਆ।
ਇਹ ਮਨਜ਼ੂਰੀ ਤੁਹਾਨੂੰ ਕਿਹਨੇ ਦਿੱਤੀ ਸੀਗੀ ਮੇਲਾ ਲਗਾਉਣ ਦੀ?
ਹੈਂ
ਮੇਲਾ ਲਗਾਉਣ ਦੀ ਮਨਜ਼ੂਰੀ ਕਿਹਨੇ ਦਿੱਤੀ ਸੀ? ਕੌਣ ਲੈਣ ਗਿਆ ਸੀ ਮਨਜ਼ੂਰੀ ਜੀ?
ਪਤਾ ਨਹੀਂ, ਸਰਪੰਚ ਸਾਹਿਬ ਗਏ ਸਰਦਾਰ ਪ੍ਰਗਟ ਸਿੰਘ, ਉਹਨਾਂ ਕੋਲ ਮਜਬੂਰੀ ਦੱਸੀ ਵੀ ਸਾਡੀ ਜਨਤਾ ਇਸ ਗੱਲ ਤੇ ਬਜਿੱਦ ਆ ਵੀ ਇਹ ਸਾਨੂੰ ਸਾਰਾ ਕੁਝ ਪ੍ਰੋਗਰਾਮ ਕਰਨ ਦਿੱਤਾ ਜਾਵੇ, ਤੇ ਡੀ ਸੀ ਸਾਹਿਬ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ। ਬਾਕੀ ਗੱਲਾਂ ਪ੍ਰਗਟ ਸਿੰਘ ਦੱਸ ਸਕਦਾ, ਮੈਂ ਨਹੀਂ, ਮੈਂ ਮੈਂ ਉਹਦੇ ਵਿੱਚ ਹੈ ਨਹੀਂ ਸੀਗਾ ਜੀ। ਦੂਸਰੀ ਗੱਲ ਹੈ, ਮੇਲਾ ਕਿਉਂ ਲੱਗਦਾ?
ਚਲੋ,
ਫਿਰ ਪਾਂਡੋ ਕੇ ਭੱਟੀਆਂ ਦੇ ਲੋਕ ਸਨ ਸੰਤਾਲੀ ਉਜੜ ਕੇ ਇੱਧਰ ਆਏ, ਬਹਾਵਲਪੁਰ ਤੋਂ ਆਏ, ਕੁਛ ਜੁਲਕਿਆਂ ਤੋਂ ਆਏ, ਜੀਓ ਭਗਤ ਆਏ, ਮੱਲ ਆਏ, ਮਾੜੀ ਵਾਲੇ ਆਏ, ਹੋਰ ਵੀ ਬੰਦੇ ਇੱਥੇ ਆਣ ਕੇ ਟਿਕੇ। ਸਾਡੇ ਸੇਠ ਵੀ ਆਏ, ਸਾਡੇ ਸਾਡੇ ਹਰੀਜਨ ਭਰਾ ਵੀ ਆਏ, ਸਾਡੇ ਹੋਰ ਵੀ ਭਰਾ ਆਏ। ਸਾਰੀਆਂ ਸਾਰੀਆਂ ਕਾਸਟਾਂ ਦੇ ਸਾਰੇ ਵਪਾਰੀ ਲੋਕ ਇੱਥੇ ਆ ਕੇ ਪਿੰਡ 'ਚ ਬੈਠੇ ਉੱਜੜ ਹੋਣ ਤੋਂ ਬਾਅਦ। ਤੇ ਫਿਰ ਸਾਡੇ ਨਾਲ ਉੱਨੀ ਸੌ ਬਾਹਠ ਦੇ ਵਿੱਚ, ਉੱਨੀ ਸੌ ਬਾਹਠ ਤਰੇਹਠ ਦੇ ਵਿੱਚ ਇੱਕ ਮਾਸਟਰ ਕਸੂਰ ਤੋਂ ਇੱਥੇ ਬਾਬੇ ਬੁੱਲੇ ਸ਼ਾਹ ਨੇ ਤੇ ਆਪਦੇ ਦੋਸਤਾਂ ਨੂੰ ਜਿਹੜੇ ਪੜ੍ਹਨ ਮਿਲਣ ਆਇਆ, ਉਹਨੇ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕੀਤਾ, ਕਿਹਾ ਵੀ ਤੁਸੀਂ ਇੱਥੇ ਆਪਾਂ ਸਾਰੇ ਰਲ ਕੇ ਹਿੰਦੂ, ਸਿੱਖ, ਮੁਸਲਮਾਨ ਬਾਬੇ ਜੀ ਦਾ ਮੇਲਾ ਲਾਉਣੇ ਤਾਂ ਤੁਸੀਂ ਯਾਰ ਸਕੂਲ 'ਚ ਚੌਲਾਂ ਦੀਆਂ ਦੇਗਾਂ ਦੇ ਦਿਆ ਕਰੋ। ਇਹ ਗੱਲ ਮੈਨੂੰ ਰਾਜ ਕੁਮਾਰ ਮਾਸਟਰ ਨੇ ਦੱਸੀ। ਫਿਰ ਚੌਲਾਂ ਦੀਆਂ ਦੇਗਾਂ ਦਾ ਮੇਲਾ ਸ਼ੁਰੂ ਹੋ ਕੇ ਉੱਨੀ ਸੌ ਬਾਹਠ ਤਰੇਹਠ ਤੋਂ ਤੇ ਅੱਜ ਪੱਚੀ ਦੇ ਆਣ ਕੇ ਵੱਡੇ ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚ ਮੁਕਾਬਲਾ ਕਰ ਰਿਹਾ।
ਅਸੀਂ ਇਸ ਬਾਰੇ ਤੁਹਾਨੂੰ ਅਸੀਂ ਮਿਲਦੇ ਰਵਾਂਗੇ, ਇਤਿਹਾਸ ਜਾਣਦੇ ਰਵਾਂਗੇ।
ਤੇ ਹੁਣ ਲੋਕ ਬੜੇ ਉਤਾਵਲੇ ਹੋ ਰਹੇ ਆ ਕਿ ਅਸੀਂ ਕਵਾਲਾਂ ਨੂੰ ਵੀ ਸੁਣਨਾ ਹੈ, ਤੇ ਤੁਸੀਂ ਇੱਕ ਛੋਟਾ ਜਿਹਾ ਮੈਸੇਜ ਕੀ ਦੇਣਾ ਚਾਹੋਗੇ ਆਪਣੇ ਜਿਹੜਾ ਮੇਲਾ ਦੇਖਣ ਆਏ ਹੈ ਜਾਂ ਕਲਾਕਾਰ ਹੈ ਜਾਂ ਕੋਈ ਵੀ ਹੈਗਾ, ਤੇ ਤੁਸੀਂ ਇੱਕ ਛੋਟਾ ਜਿਹਾ ਮੈਸੇਜ ਜ਼ਰੂਰ ਦਿਓ ਜੀ।
ਹਾਂਜੀ, ਮੈਂ ਪਹਿਲਾਂ ਸਾਰੇ ਜਿੰਨੇ ਵੀ ਪਿੰਡ ਵਾਸੀ ਨੇ ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਸਮਝਾਇਆ ਕੁਛ ਸਟੇਜ 'ਤੇ ਖਲੋ ਕੇ ਵੀ ਮੇਲਾ ਤੁਸੀਂ ਲਵਾ ਰਿਹਾ ਹੈ, ਸਟੇਜ ਕਲਾਕਾਰ ਵੀ ਕਰਾ ਰਹੇ ਹੋ, ਪਰ ਇਹ ਸਾਰਾ ਮੇਲਾ ਮੈਂ ਬਾਬਾ ਜੀ ਕੋਲ ਵੀ ਬੇਨਤੀ ਕਰਕੇ ਉੱਥੇ ਮੱਥਾ ਟੇਕ ਆਇਆ ਵੀ ਇਹ ਸਾਡੇ ਦੋ ਦਿਨ ਸੁੱਖ ਸਾਂਦ ਨਾਲ ਨਿਭਾਏ ਜਾਣ। ਹਰ ਇੱਕ ਬੰਦਾ ਜਿਹਦੀ ਕੋਈ ਰੰਜਿਸ਼ ਵੀ ਹੋਵੇ ਉਹ ਬਾਅਦ 'ਚ ਆਪਣੇ ਗੱਲਾਂ ਪੰਚਾਇਤ 'ਚ ਨਿਬੇੜ ਲਵੇ, ਲੇਕਿਨ ਇਸ ਮੇਲੇ ਨੂੰ ਅਮਨ ਸ਼ਾਂਤੀ ਨਾਲ ਲਾਇਆ ਜਾਵੇ, ਸਾਰੇ ਭਰਾ ਰਲ ਕੇ ਕਰਨ। ਜੇ ਕੋਈ ਰਾਜਨੀਤਿਕ ਪਾਰਟੀਆਂ ਦੇ ਬੰਦੇ ਆਉਂਦੇ ਆ, ਸਾਰਾ ਪਿੰਡ ਉਹਨਾਂ ਦੀ ਰਿਸਪੈਕਟ ਕਰੇ, ਭਾਵੇਂ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਹੋਵੇ, ਕਿਉਂਕਿ ਮੇਲਾ ਸਾਰਿਆਂ ਦਾ ਸਾਂਝਾ ਹੈ ਜੀ। ਇੰਨੀ ਰਿਕੁਐਸਟ ਕੀਤੀ ਆ, ਪਲੀਜ਼ ਸੁਣਿਆ ਜਾਏ। ਬਾਕੀ ਮੈਂ ਕਲਾਕਾਰਾਂ ਨੂੰ ਇਹ ਸੁਨੇਹਾ ਭੇਜਿਆ ਸੀ ਆਪਣੀ ਮੇਲਾ ਕਮੇਟੀ ਰਾਹੀਂ ਵੀ ਕਲਾਕਾਰੋ, ਤੁਸੀਂ ਸਾਡੇ ਤੋਂ ਪੈਸੇ ਲੈਂਦੇ ਹੋ, ਕਿਰਪਾ ਕਰਕੇ ਸਾਨੂੰ ਦੱਸੋ ਵੀ ਹੜ੍ਹ ਪੀੜਤਾਂ ਨੂੰ ਕਿੰਨੀ ਡੋਨੇਸ਼ਨ ਦੇਵੋਗੇ। ਉਹਨਾਂ ਕਿਹਾ ਵੀ ਅਸੀਂ ਇੱਕ ਪੈਸਾ ਨਹੀਂ ਦੇ ਸਕਦੇ। ਮੈਂ ਉਹਨਾਂ ਨੂੰ ਕੁਛ ਨਹੀਂ ਕਹਿਣਾ, ਉਹ ਜਿਉਂਦੇ ਵੱਸਦੇ ਰਹਿਣ।
ਚਲੋ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਡਿਪਟੀ ਸਾਹਿਬ।
ਕਰਾਓ।
ਇਹ ਨੇ ਸਾਡੇ ਸਰਪ੍ਰਸਤ ਕੰਧਵਾਲਾ ਹਾਜ਼ਰ ਖਾਂ ਦੇ ਡਿਪਟੀ ਜ- ਜਿਹੜੇ ਹੈਗੇ ਨੇ, ਬੜੇ ਮਾਣਯੋਗ ਪਰਸਨੈਲਿਟੀ ਨੇ ਸਰਦਾਰ ਦਰਸ਼ਨ ਸਿੰਘ ਸੰਧੂ, ਤੇ ਇਹਨਾਂ ਦਾ ਬੜਾ ਆਪਦੇ ਪਿੰਡ ਦੇ ਵਿੱਚ ਯੋਗਦਾਨ ਹੈ। ਬਣੇ ਰਹੋ ਸਾਡੇ ਨਾਲ N S live. Thank you.